ਮੁਫਤਲਾਲ ਫੈਬਰਿਕਸ ਦੇ ਵਿੱਚ ਪਹੁੰਚਿਆ ਆਪਣੇ ਕੋਲੇ ਮਢਾਲ ਕਾਟਨ ਓਰੀਜਨਲ ਕੱਪੜਾ, ਬਹੁਤ ਹੀ ਪਿਆਰਾ ਡਿਜ਼ਾਈਨ ਪਹੁੰਚੇ ਨੇ ਇਹਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਵੱਡੇ ਪੰਨੇ ਦੇ ਵਿੱਚ ਮਾਲ ਹਾਜ਼ਰ ਹੋ ਚੁੱਕਿਆ ਜੀ। ਡਿਜ਼ਾਈਨ ਚੈੱਕ ਕਰੀ ਚੱਲੋ, ਪੂਰੇ ਟੌਪ ਟੌਪ ਦੇ ਆਉਣਗੇ। ਫਰਾਕਾਂ ਬਣਾਉਣੀਆਂ ਨੇ ਕੁਝ ਵੀ ਇਹਦੇ ਵਿੱਚ ਬਹੁਤ fancy fancy designer Anarkali top top ਦੇ ਸੂਟ ਤਿਆਰ ਕਰ ਸਕਦੇ ਹੋ ਤੁਸੀਂ, ਬੜੇ ਹੀ ਪਿਆਰੇ ਪਿਆਰੇ। ਦੇਖੋ ਡਿਜ਼ਾਈਨ ਆਪਣੇ ਕੋਲੇ ਬਹੁਤ ਘੈਂਟ ਘੈਂਟ ਹਾਜ਼ਰ ਹੋ ਚੁੱਕੇ ਨੇ। ਓਰੀਜਨਲ ਮੁਫਤ ਲਾਲ ਦੇ ਕੱਪੜੇ ਆ ਇਹ ਭਾਈ, ਵੱਡੇ ਪੰਨੇ ਦੇ ਵਿੱਚ ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਮਾਲ ਮਿਲੇਗਾ। ਚੈੱਕ ਕਰ ਸਕਦੇ ਹੋ, ਡਿਜ਼ਾਈਨ ਬਹੁਤ ਪਿਆਰੇ ਆਉਣਗੇ। ਦੇਖੋ ਜੀ, ਚੈੱਕ ਕਰੋ, ਕੁਆਲਟੀਆਂ ਸਿਰਾ ਤੋਂ ਸਿਰਾ ਪਹੁੰਚ ਗਈਆਂ। ਗਰਮੀਆਂ ਦੇ ਸਪੈਸ਼ਲ ਤੋਹਫੇ ਮੁਫਤ ਲਾਲ ਦੀ ਮਢਾਲ ਓਰੀਜਨਲ ਕੰਪਨੀ ਦਾ ਮਾਲ ਪਹੁੰਚਿਆ ਟੌਪ ਦਾ। ਦੇਖੋ ਜੀ, ਆਫ ਵਾਈਟ ਕਲਰ ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ। ਕੁਆਲਿਟੀ ਤੁਹਾਨੂੰ ਦੱਸਿਆ ਹੀ ਆ, ਟੌਪ ਆਵੇਗੀ। ਦੇਖੋ ਬਰੀਕ ਪ੍ਰਿੰਟ ਦੇ ਵਿੱਚ ਡਿਜ਼ਾਈਨ ਤੱਕੜ ਤੋਂ ਤੱਕੜ ਹਾਜ਼ਰ ਹੋ ਗਏ ਨੇ ਭਾਈ। ਕਰ ਲਈ ਆਈਟਮਾਂ ਪੂਰੀਆਂ ਟੌਪ ਦੀਆਂ। ਦੇਖੋ, ਦੇਖੀ ਚੱਲੋ, ਡਿਜ਼ਾਈਨ ਸੁਪਰ ਡੂਪਰ ਹਿੱਟ ਆਉਣਗੇ ਸਾਰੇ। ਦੇਖੋ ਜੀ, ਅਨਾਰਕਲੀ ਫਰਾਕਾਂ ਤਿਆਰ ਕਰ ਸਕਦੇ ਹੋ ਫੈਂਸੀ ਫੈਂਸੀ। ਦੇਖੋ ਜੀ, ਕੀ ਬਾਤ ਹੈ ਜੀ। ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਦੇਵਾਂਗੇ ਤੁਹਾਨੂੰ, ਜਿੰਨੇ ਵੀ ਡਿਜ਼ਾਈਨ ਆਪਣੇ ਕੋਲੇ ਹਾਜ਼ਰ ਹੋ। ਦੇਖੋ ਡਿਜ਼ਾਈਨ ਬਲੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਚੈੱਕ ਕਰ ਸਕਦੇ ਹੋ ਜੀ। ਲਓ ਜੀ, ਇੱਕ ਡਿਜ਼ਾਈਨ ਹੋਰ ਆ ਰਿਹਾ ਟਾਈਗਰ ਪ੍ਰਿੰਟ, ਕੀ ਬਾਤ ਹੈ। ਦੇਖੋ ਡਿਜ਼ਾਈਨ ਚੈੱਕ ਕਰੋ, ਕੁਆਲਿਟੀ ਸਿਰਾ ਪਹੁੰਚ ਗਈ ਆ ਭਾਈ। ਮੁਫਤ ਲਾਲ ਓਰੀਜਨਲ ਮਢਾਲ ਕਾਟਨ, ਕੁਆਲਿਟੀ ਸਿਰਾ ਆਵੇਗੀ, ਪੂਰਾ ਟੌਪ ਦਾ ਕੱਪੜਾ, ਸਾਢੇ ਤਿੰਨ ਮੀਟਰ ਦੀ ਕੱਟ ਵਾਲਾ ਆਵੇਗਾ ਭਾਈ। ਦੇਖੋ ਜੀ, ਡਿਜ਼ਾਈਨ ਪੂਰੇ ਸਿਰਾ ਤੋਂ ਸਿਰਾ ਹਾਜ਼ਰ ਹੋ ਰਹੇ ਨੇ। ਬਿਲਕੁਲ ਯੂਨੀਕ ਡਿਜ਼ਾਈਨ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ, ਬੜੇ ਪਿਆਰੇ ਪਿਆਰੇ। ਦੇਖੋ ਭਾਈ, ਕੀ ਬਾਤ ਹੈ ਜੀ। ਲਓ ਜੀ, ਇਹਦਾ ਤੁਹਾਨੂੰ ਪੂਰੇ ਮਿੱਠੇ ਰੇਟ 'ਚ ਦੇਵਾਂਗੇ ਮਾਲ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਮਤਲਬ ਕਿ ਸੌ ਰੁਪਏ ਮੀਟਰ ਪਏਗਾ ਕੱਪੜਾ ਪੂਰਾ। ਇਹਦਾ ਰੇਟ ਪਹਿਲਾਂ ਮੰਨੋ ਪੰਜ ਸੌ ਛੇ ਸੌ ਰੁਪਏ ਰੇਟ ਸੀਗਾ, ਆਪਣੇ ਕੋਲ ਅੱਧੇ ਰੇਟ ਦੇ ਵਿੱਚ ਮਾਲ ਪਹੁੰਚਿਆ ਬਹੁਤ ਹੀ ਫਾਇਦੇ ਨਾਲ। ਓਰੀਜਨਲ ਕੱਪੜਾ ਮਢਾਲ ਕਾਟਨ। ਦੇਖੋ ਜੀ, ਮੁਫਤ ਲਾਲ ਦੀ ਸਾਢੇ ਤਿੰਨ ਮੀਟਰ ਦੀ ਕੱਟ ਦੇਵਾਂਗੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਵਾਧੂ ਪਹੁੰਚ ਗਏ, ਲੈਂਪਾਂ ਦੇ ਲੈਂਪ ਹਾਜ਼ਰ ਹੋ ਚੁੱਕੇ ਨੇ। ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਵਾਧੂ ਮਾਲ ਕੁਆਂਟੀਟੀ 'ਚ ਦੇਵਾਂਗੇ, ਚੱਕ ਲਓ ਜਿੰਨਾ ਮਰਜ਼ੀ। ਲਓ ਜੀ, ਲਓ ਜੀ, ਮਹਿੰਦੀ ਕਾ ਕਰੀਮ ਕਲਰ ਦੇ ਵਿੱਚ ਡਿਜ਼ਾਈਨ ਚੈੱਕ ਕਰੋ, ਮਹਿੰਦੀ ਫਲਾਵਰ ਬਣਿਆ ਬੜੇ ਪਿਆਰੇ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਖੁੱਲਿਆ। ਲਓ ਜੀ, ਨਵੇਂ ਨਵੇਂ ਰੰਗ, ਕਿਆ ਬਾਤ ਹੈ ਜੀ, ਚੈੱਕ ਕਰ ਸਕਦੇ ਹੋ ਭਾਈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਖੁੱਲ ਰਹੇ ਨੇ। ਡਾਟਸ ਵਾਲਾ ਡਿਜ਼ਾਈਨ ਆ ਗਿਆ ਬਲੈਕ ਦੇ ਵਿੱਚ, ਸਪੈਸ਼ਲ ਬਲੈਕ, ਚੈੱਕ ਕਰੋ ਜੀ। ਦੇਖੋ ਜੀ, ਇਹ ਲਾਈਨਿੰਗ ਵਾਲਾ ਆ ਗਿਆ, ਕਿਆ ਬਾਤ ਹੈ ਜੀ। ਇਹ ਵੀ ਸਿਰਾ ਡਿਜ਼ਾਈਨ ਖੁੱਲਿਆ ਲਾਈਨਿੰਗ ਦੇ ਵਿੱਚ, ਲਾਈਟ ਕਲਰ, ਬਿਲਕੁਲ ਸੋਬਰ ਜਿਹਾ ਕਲਰ ਹੈ। ਦੇਖੋ ਜੀ, ਦੇਖੋ ਡਿਜ਼ਾਈਨ ਤੱਕੜ ਤੋਂ ਤੱਕੜ ਪਹੁੰਚ ਰਹੇ ਨੇ ਭਾਈ, ਪੂਰੇ ਟੌਪ ਟੌਪ ਦੇ। ਲਓ ਜੀ, ਆ ਬਰੀਕ ਪ੍ਰਿੰਟ ਦੇ ਵਿੱਚ ਡਿਜ਼ਾਈਨ ਪਹੁੰਚ ਗਿਆ। ਇਹ ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ, ਸਾਢੇ ਤਿੰਨ ਮੀਟਰ ਦੀ ਕੱਟ ਮਿਲੇਗੀ। ਦੇਖੋ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ, ਬਹੁਤ ਸੋਹਣਾ ਡਿਜ਼ਾਈਨ ਹੈ ਇਹ। ਦੇਖੋ ਜੀ, ਕਿਆ ਬਾਤ ਹੈ ਜੀ, ਟਾਈ ਡਾਈ ਵਾਲਾ ਡਿਜ਼ਾਈਨ, ਬੜਾ ਪਿਆਰਾ। ਲਓ ਜੀ, ਲੈਂਪਾਂ ਦੇ ਲੈਂਪ ਖੁੱਲ ਗਏ ਭਾਈ ਵੱਡੇ ਪਨੇ ਦੇ ਵਿੱਚ। ਓਰੀਜਨਲ ਮੁਫਤਲਾਲ ਦਾ ਕੱਪੜਾ ਪਹੁੰਚ ਗਿਆ, ਗਰਮੀਆਂ ਵਾਲਾ ਤੋਹਫਾ, ਮਢਾਲ ਕਾਟਨ। ਡਿਜ਼ਾਈਨ ਆ ਗਏ ਨੇ ਨਵੇਂ, ਬਿਲਕੁਲ ਲੇਟੈਸਟ, ਨਵਾਂ ਨਵਾਂ ਤਾਜ਼ਾ ਤਾਜ਼ਾ ਮਾਲ ਖੁੱਲ ਰਿਹਾ ਹੈ। ਹੁਣੀ ਹੁਣੀ ਗੱਡੀ ਭਰ ਕੇ ਮਾਲ ਦੀ ਪਹੁੰਚੀ ਆਪਣੇ ਕੋਲ। ਦੇਖੋ, ਲਓ ਜੀ, ਬਰੀਕ ਪ੍ਰਿੰਟ ਦੇ ਵਿੱਚ ਖੁੱਲਿਆ ਨਵਾਂ ਡਿਜ਼ਾਈਨ, ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਆ ਲਓ, ਇੱਕ ਹੋਰ ਟਾਈਗਰ ਪ੍ਰਿੰਟ ਦੇ ਵਿੱਚ ਚੈੱਕ ਕਰੋ ਜੀ, ਬੜਾ ਪਿਆਰਾ ਡਿਜ਼ਾਈਨ ਖੁੱਲ ਚੁੱਕਿਆ। ਇਹਦੇ ਵਿੱਚ ਡਿਜ਼ਾਈਨ ਬਹੁਤ ਜ਼ਿਆਦਾ ਨੇ, ਕੁਆਂਟੀਟੀ 'ਚ ਮਾਲ ਆਪਣੇ ਕੋਲੇ ਜਿੰਨਾ ਮਰਜ਼ੀ ਚੱਕ ਲਓ। ਸੋ ਇਹ ਸਾਰੇ ਡਿਜ਼ਾਈਨ ਆਪਣੇ ਕੋਲੇ ਪਹੁੰਚ ਗਏ ਨੇ, ਮੁਫਤਲਾਲ ਮਢਾਲ ਕਾਟਨ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਸੋ ਇਹ ਸਾਰੇ ਡਿਜ਼ਾਈਨ ਦੇਖਣ ਲਈ ਪਹੁੰਚੋ Dasmesh Cloth House, HODLA KALAN, ਜ਼ਿਲ੍ਹਾ ਮਾਨਸਾ, ਨੀਅਰ ਭੀਖੀ। ਸ਼ੁਕਰੀਆ ਜੀ, ਧੰਨਵਾਦ।